ਸਕੂਲ ਪੰਜਾਬ ਚ 20000 ਸਰਕਾਰੀ ਸਕੂਲ ਹੈ 20000 ਸਰਕਾਰੀ ਸਕੂਲਾਂ ਚ 28 ਲੱਖ ਬੱਚੇ ਪੜ੍ਹਦੇ ਆ ਸਕੂਲਾਂ ਚ ਚਾਰ ਦਿਵਾਰੀ ਨਹੀਂ ਸੀ ਸਕੂਲਾਂ ਚ ਬਾਥਰੂਮ ਨਹੀਂ ਸੀ ਬੱਚੇ ਜ਼ਮੀਨ ਤੇ ਬੈਠਦੇ ਸੀ ਪੀਣ ਵਾਲਾ ਪਾਣੀ ਨਹੀਂ ਸੀ ਬਾਕੀ ਗੱਲਾਂ ਦਾ ਛੱਡ ਦੋ ਕਿ ਹੋਰ ਸਿਕਿਉਰਟੀ ਗਾਰਡ ਟੀਚਰਾਂ ਦੀ ਵਿਦੇਸ਼ ਟ੍ਰੇਨਿੰਗ ਬੱਚਿਆਂ ਨੂੰ ਬਾਹਰ ਲੈ ਕੇ ਜਾਣਾ ਕਿਤਾਬਾਂ ਟਾਈਮ ਤੇ ਇਹ ਸਭ ਗੱਲਾਂ ਦਾ ਛੱਡ ਦੋ ਬੇਸਿਕਲੀ ਅਸੀਂ ਮਿਹਨਤ ਕੀਤੀ ਹੈ ਅੱਜ ਦੇਨ ਸਾਲ ਬਾਅਦ ਖਣੂਕ ਦਾਵੇ ਨਾਲ ਕਹਿ ਸਕਦੇ ਆ ਕਿ ਪੰਜਾਬ ਦੇ ਹਰ ਕੋਚਾ ਚਾਰ ਦਿਵਾਰੀ ਹੈ ਪੰਜਾਬ ਦੇ ਹਰ ਕੋਚੇ ਕੁਝ 50 100 ਸਕੂਲ ਲੈਂਦੇ ਜਿੱਥੇ ਕੋਈ ਜ਼ਮੀਨੀ ਵਿਵਾਦ ਹੈ ਪੰਚਾਇਤ ਨਾਲ ਕੋਈ ਦੁਆਨ ਨਾਲ ਕੋਈ ਕੇਸ ਚੱਲਦਾ ਹਰ ਸਕੂਲ ਚ ਬਾਥਰੂਮ ਪਣ ਗਿਆ ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ ਹਰ ਸਕੂਲ ਚ ਪੀਣ ਵਾਲਾ ਪਾਣੀ ਹੈ ਇਹ ਕਰਕੇ ਦਿਖਾਇਆ ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ 12 ਹਜ਼ਾਰ ਸਕੂਲਾਂ ਦੇ ਵਿੱਚ ਇਹ ਉਦਘਾਟਨ ਚੱਲ ਰਹੇ ਨੇ ਐਮਐਲਏ ਮੰਤਰੀ ਸਾਰਾ ਪ੍ਰਸ਼ਾਸਨ ਸਕੂਲਾਂ 'ਚ ਜਾ ਰਿਹਾ ਤਾਂ ਕਿ ਸਾਡੇ ਇਹ ਬੱਚਿਆਂ ਨੂੰ ਜਿਹੜੇ ਬੈਠੇ ਆ ਇਹਨਾਂ ਨੂੰ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਵੀ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਜੀ ਬੜਾ ਕੋਸ ਹੈ ਤੇ ਮੀਡੀਆ ਖੜਾ ਤੇ ਮੇਰੇ ਸਾਹਮਣੇ ਬਜ਼ੁਰਗ ਬੈਠੇ ਆ ਮੇਰੀਆਂ ਮਾਵਾਂ ਬੈਠੀਆਂ ਬੱਚੇ ਬੈਠੇ ਆ ਨੌਜਵਾਨ ਬੱਚੇ ਸਾਡੇ ਯੰਗ ਸਟੂਡੈਂਟਸ ਬੈਠੇ ਆ ਮੈਂ ਤੁਹਾਨੂੰ ਕੁਝ ਨਾ ਚਾਹੂੰਗਾ ਅੱਜ ਜਿੰਨੇ ਵਿਰੋਧੀ ਪਾਰਟੀ ਦੇ ਲੀਡਰ ਨਹੀਂ ਅਕਾਲੀ党 ਕਾਂਗਰਸ ਬੀਜੇਪੀ ਦੋ ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ ਤਕਲੀਫ ਪਈ ਹੋਈ ਹੈ ਕਹਿੰਦੇ ਆ ਕਿ ਜੀ ਆਏ ਦੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉਦਘਾਟਨ ਰੱਖ ਲੈ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਮੈਂ ਇਹ ਨੂੰ ਪੁੱਛਣਾ ਚਾਹੂੰਗਾ 2022 ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ ਪੰਜਾਬ ਦੇ ਵਿੱਚ 3000 ਇਹ ਕਹਿੰਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਇਹ ਹੈਗਾ ਸੀ ਵਰਤਨ ਲਾਇਕ ਨਹੀਂ ਸੀ 75 ਫਲਸ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ ਕਿਉਂ ਸਾਡੇ ਗਰੀਬਾਂ ਦੇ ਬੱਚੇ ਪੜ੍ਹਦੇ ਉੱਥੇ ਮਨਰੇਗਾ ਵਰਕਰਾਂ ਦੇ ਬੱਚੇ ਪੜ੍ਹਦੇ ਉੱਥੇ ਤੁਹਾਡੇ ਆਪਣੇ ਜਵਾਬ ਤੁਹਾਡੇ ਬੱਚੇ ਜਿਹਨਾਂ ਸਕੂਲਾਂ ਚ ਪੜ੍ਹ ਗਏ ਆ ਉਨਾ ਸਕੂਲਾਂ ਚ ਬਾਥਰੂਮ ਚ ਵੀ AC ਲੱਗੇ ਆ ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲੇ ਚ ਜਾਂ ਮੈਂ ਤਾਂ ਦੇ ਸਕੂਲਾਂ ਚ ਗਿਆ ਜਿੱਥੇ ਜਿੱਥੇ ਮੈਨੂੰ ਬੱਚੀਆਂ ਮਿਲੀਆਂ ਕਹਿੰਦੀ ਸਰ 8 ਵਜੇ ਸਕੂਲ ਲੱਗਦਾ 2 ਵਜੇ ਤੱਕ ਕਿਵੇਂ ਕੰਟਰੋਲ ਕਰੀਏ ਕਿਉਂ ਸਕੂਲ ਚ ਬਾਥਰੂਮ ਖੁੱਲੇ ਮੈਦਾਨ ਚ ਸਾਡੇ ਬੱਚੇ ਬਾਥਰੂਮ ਜਾਂਦੇ ਸੀ ਤੇ ਹਾਂ ਅਸੀਂ ਜਦੋਂ ਉਹ ਬਾਥਰੂਮ ਬਣਾਤੇ ਕਹਿੰਦੇ ਜੀ ਇਹ ਨਹੀਂ ਪੱਥਰ ਕਿਉਂ ਰੱਖ ਰਹੇ ਇਹ ਨਹੀਂ ਪੱਥਰ ਥੋੜਾ ਤਮਾਚਾ ਹੈ ਉਦੋਂ ਤੁਹਾਨੂੰ ਸ਼ਰਮ ਆਈ ਨਹੀਂ ਕਿੱਥੇ ਗਈ ਸੀ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ ਖੁੱਲੇ ਚ ਬਾਥਰੂਮ ਜਾਂਦੀਆਂ ਸੀ ਕਦੀ ਤੁਹਾਡੇ ਟਵੀਟ ਨਹੀਂ ਆਏ ਤੁਸੀਂ ਉਸ ਵਕਤ ਵਿਅਸਤ ਸੀ ਆਪਣੇ ਫਾਰਮ ਹਾਊਸ ਬਣਾਉਣ ਚ ਆਪਣੇ 5 17 7 17 ਹੋਟਲ ਬਣਾਉਣ ਚ ਇਹ ਅਰਵਿੰਦ ਕੇਜਰੀਵਾਲ ਦੀ ਸੋਚ ਹੈ ਇਹ ਭਗਵੰਤ ਮਾਨ ਦੀ ਸਰਕਾਰ ਹੈ ਕਿ ਅੱਜ ਅਸੀਂ ਪੰਜਾਬ ਤੇ